ਗੁਰੂ ਨਾਨਕ ਸਾਹਿਬ ਜੀ ਨੇ ਸ਼ਬਦ ਕਿਉਂ ਆਖਿਆ? ਕਿਉਂਕਿ ਉਸ ਸਮੇਂ ਲਾਹੌਰ ਸ਼ਹਿਰ ਤੇ ਬਹੁਤ ਕਹਿਰ ਹੁੰਦਾ ਸੀਗਾ। ਲਾਹੌਰ ਸ਼ਹਿਰ ਦਾ ਜੋ ਮਾਹੌਲ ਆ, ਉਹ ਜ਼ਹਿਰ ਵਰਗਾ ਹੋ ਗਿਆ ਸੀ। ਗੁਰੂ ਨਾਨਕ ਸਾਹਿਬ ਜੀ ਨੂੰ ਇਹ ਤਾਂ ਆਖਣਾ ਪਿਆ। ਪੂਰੇ ਦਿਨ ਦੇ ਵਿੱਚ ਲੋਕਾਂ ਤੇ ਸਵਾ ਪਹਿਰ ਕਹਿਰ ਹੁੰਦਾ ਸੀ। ਸੋ ਜਦੋਂ ਇਹ ਸ਼ਬਦ ਗੁਰੂ ਨਾਨਕ ਸਾਹਿਬ ਜੀ ਨੇ ਲਾਹੌਰ ਦੇ ਲਈ ਵਰਤੇ ਕਿ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ, ਤਾਂ ਭਾਈ ਮਰਦਾਨੇ ਨੇ, ਭਾਈ ਬਾਲੇ ਜੀ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਕਿਹਾ ਕਿ ਗੁਰੂ ਜੀ, ਜੇ ਇਹ ਇੰਨਾ ਹੀ ਸ਼ਹਿਰ ਜ਼ਹਿਰੀਲਾ ਹੈ ਤੇ ਆਪਾਂ ਇੱਥੇ ਆਏ ਹੀ ਕਿਉਂ ਆ? ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਵੀ ਭਾਈ ਬਾਲੇ, ਆਪਾਂ ਇੱਥੇ ਦਇਆ ਦਾ ਬੀਜ ਬੀਜਣ ਆਏ ਆਂ। ਸੋ ਇਹ ਗੁਰੂ ਨਾਨਕ ਸਾਹਿਬ ਜੀ ਦਾ ਦਇਆ ਦਾ ਬੀਜਿਆ ਹੋਇਆ ਬੀਜ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ 10ਵੇਂ ਜਾਮੇ ਦੇ ਵਿੱਚ ਆ ਕੇ ਸਭ ਤੋਂ ਪਹਿਲਾਂ ਵਿਸਾਖੀ ਵਾਲੇ ਦਿਨ ਸਭ ਤੋਂ ਪਹਿਲਾਂ ਸੀਸ ਦੇਣ ਵਾਲੇ ਭਾਈ ਦਇਆ ਸਿੰਘ ਜੀ, ਜੋ ਕਿ ਲਾਹੌਰ ਤੋਂ ਸਨ। ਗੁਰੂ ਨਾਨਕ ਸਾਹਿਬ ਜੀ ਦਾ ਦਇਆ ਦਾ ਬੀਜਿਆ ਹੋਇਆ ਬੀਜ ਅੱਜ ਦੇ ਦਿਨ, ਵਿਸਾਖੀ ਵਾਲੇ ਦਿਨ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਨੂੰ ਸੀਸ ਭੇਟ ਕਰਨ ਵਾਲੇ ਭਾਈ ਦਇਆ ਸਿੰਘ ਜੀ ਲਾਹੌਰ ਤੋਂ ਸਨ। ਗੁਰੂ ਗੋਬਿੰਦ ਸਿੰਘ ਜੀ ਨੇ ਸੰਨ 1699 ਨੂੰ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਵਿਸਾਖੀ ਜਿਹੜੀ ਆ, ਉਹ ਖਾਲਸੇ ਦਾ ਜਨਮ ਦਿਨ ਹੈ। ਸੋ ਖਾਲਸੇ ਦਾ ਜਨਮ ਦਿਨ ਆਪਾਂ ਸਾਰੇ ਗੁਰੂ ਘਰ ਜਾਈਏ, ਸ਼ੁਕਰਾਨਾ ਕਰੀਏ। ਸੋ ਸਾਰੇ ਕੰਮ ਕਾਜ ਛੱਡ ਕੇ ਅੱਜ ਗੁਰੂ ਦੇ ਪੁਰਾਣੇ ਇਤਿਹਾਸ ਬਾਰੇ ਝਾਤ ਮਾਰੀਏ, ਆਪਣੇ ਬੱਚਿਆਂ ਨੂੰ ਵਿਸਾਖੀ ਦਾ ਮਹੱਤਵ ਦੱਸੀਏ, ਵਿਸਾਖੀ ਦਾ ਆਪਣੇ ਬੱਚਿਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸ ਬਾਰੇ ਜਾਣੂ ਕਰਵਾਈਏ, ਖਾਲਸਾ ਪੰਥ ਬਾਰੇ ਜਾਣੂ ਕਰਵਾਈਏ। ਸੋ ਸਮੁੱਚੇ ਖਾਲਸਾ ਪੰਥ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਅੱਜ ਖਾਲਸੇ ਦਾ ਜਨਮ ਦਿਨ ਹੈ, ਉੱਥੇ ਹੀ ਇੱਕ ਆਪਣੇ ਸਮੁੱਚੇ ਭਾਰਤ ਦੇ ਨਾਲ ਮੰਦਭਾਗੀ ਘਟਨਾ ਵੀ ਵਾਪਰੀ ਸੀ, ਜਿਸ ਬਾਰੇ ਤੁਸੀਂ ਜਾਣੂ ਹੀ ਹੋ। ਜਲਿਆਂਵਾਲੇ ਬਾਗ ਸ੍ਰੀ ਅੰਮ੍ਰਿਤਸਰ ਸਾਹਿਬ ਜਨਰਲ ਡਾਇਰ ਨੇ ਸਿੱਖਾਂ ਤੇ ਗੋਲੀਆਂ ਚਲਾਈਆਂ ਸੀ, ਭਾਰਤੀਆਂ ਤੇ ਗੋਲੀਆਂ ਚਲਾਈਆਂ ਸੀ। ਸੋ ਆਪਾਂ ਨੂੰ ਇਤਿਹਾਸ ਦੇ ਨਾਲ ਜਾਣੂ ਰਹਿਣਾ ਚਾਹੀਦਾ ਵਾ। ਸਿਰਫ ਵਿਸਾਖੀ ਵਿਸਾਖੀ ਕਰਕੇ ਜਾਂ ਤਿਉਹਾਰ ਕਰਕੇ ਕਿਸੇ ਨੂੰ ਮਨਾਉਣਾ ਨਹੀਂ ਚਾਹੀਦਾ, ਉਹਨੂੰ ਸਮਝਣਾ ਚਾਹੀਦਾ ਵਾ। ਸੋ ਇਹ ਬੇਨਤੀਆਂ ਨੇ ਸਾਰੀ ਸਮੁੱਚੀ ਕੌਮ ਨੂੰ ਅਤੇ ਭਾਰਤ ਵਾਸੀਆਂ ਨੂੰ।